ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਫੇਰ ਲੱਗ ਗਏ ਦੁਬਾਰੇ ਸਪਰੇਅ ਕਰਨ। ਪਹਿਲਾਂ ਕਰੀ ਉਹ ਸਸਤੀ ਦੇ ਆਪਾਂ ਮਗਰ ਲੱਗ ਜਾਂਦੇ ਆ। ਟਹਾਣੇ ਵਾਲੀ ਲਿਆਂਦੀ ਸੀਗੀ, ਉਹਨੇ ਕੰਮ ਜੀ ਨਹੀਂ ਕਰਿਆ, ਮੂੰਗੀ ਅੜੀ ਜੇ ਖੜੀ ਆ ਵਿਚਾਲੇ, ਪੱਤਾ ਇਹ ਨਹੀਂ ਕੱਢਿਆ ਦੁਬਾਰੇ। ਅੱਜ ਫੇਰ ਲਿਆਂਦੀ ਆ ਦਵਾਈ। ਹੁਣ ਲਿਆ ਸੀ ਮੈਂ ਆਹ ਦਵਾਈ ਆ, ਪਤਾ ਨਹੀਂ ਕਿਹੜੀ ਆ ਇਹ। ਇਹ ਕਹਿੰਦੇ ਆ ਇਹ ਕਰ ਦੂ ਵਧੀਆ ਗਰੋਥ। ਚਲੋ ਆਪਾਂ ਤਾਂ ਮਿਹਨਤ ਕਰਨੀ ਆ, ਅੱਗੇ ਪ੍ਰਮਾਤਮਾ ਸਾਥ ਦਿਊ। ਇੱਕ ਇੱਕ ਡੱਬਾ ਪਾ ਦਿੰਦੇ ਆ ਨਾ,
ਹਾਂ ਜੀ।
ਬਾਰਾਂ ਡੱਬੇ ਦੀ ਉਹ ਦਵਾਈ ਹੋ ਗਈ ਆਪਣੀ। ਇਹਨੂੰ ਮਾੜਾ ਹਿਲਿਆ ਲਈਏ ਯਾਰ, ਅਸੀਂ ਡੰਡਾ ਜਿਹਾ ਲਿਆ ਕੇ ਕੋਈ।
ਲੋੜ ਹੀ ਨਹੀਂ ਡੰਡੇ ਦੀ, ਖੜ ਜਾ ਖੜ ਜਾ।
ਆਹ ਦੇਖੋ।
ਲੋੜ ਨਹੀਂ, ਖੜ ਜਾ ਕਰ।
ਕਿਉਂ?
ਸਾਈਕਲ ਦਾ ਖੜ ਜਾ, ਇੱਥੇ ਖੜ ਜਾ। ਉਹ ਲੱਗੇ।
ਬਸ ਹੱਲ ਗਈ, ਤੂੰ ਇੱਕ ਡੱਬਾ ਪਾ ਦੇ ਚ।
ਉਹ ਛੱਡ।
ਕੀ?
ਸੋਚ ਛੱਡ, ਤੈਨੂੰ ਉਹੀ ਹਿਲਾ ਦਿੰਦੇ ਆ। ਵਾਹ ਵਾਹ।
ਸੱਚਾ ਮਾੜੀ ਭਮੀਰੀ ਛੱਡ ਲਾ।
ਲੈ।
ਲਓ ਜੀ।
ਰਲਾ ਲਾ, ਇੱਧਰ ਦੇਖ ਲੈ।
ਹੂੰ।
ਰੜਕ ਜਾਏਗੀ।
ਆਹ ਵਿੱਚੋਂ ਕੱਢ ਦਈਏ ਕਾਲਾ ਜਿਹਾ ਨਾ ਫਿਰ
ਇਹਦਾ ਕੋਈ ਜਾਲ ਕਰੇ।
ਇਹ ਨਿਉ ਜਿਹਾ ਫਸੂ।
ਦੇਖ ਹੁਣ।
ਹੂੰ, ਬਣਾ ਦੇ ਗੱਲ ਕਰਾਂ।
ਹਾਂ।
ਬਣਾ ਦੇ ਗੱਲ। ਚੱਲਦੇ ਆਪਾਂ ਫਿਰ, ਚੱਕਦੇ ਹਾਂ ਢੋਲੀਆਂ ਕਰਾਂ, ਫਿਰ ਉੱਧਰ ਜਾ ਕੇ ਕਰਦੇ ਹਾਂ ਗੱਲਬਾਤ ਵਾਹਨ ਚ। ਨਾਲੇ ਮੂੰਗੀ ਦਿਖਾਵਾਂਗੇ, ਨਾਲੇ ਗੱਲਬਾਤ ਕਰਦੇ ਆ ਉੱਧਰ। ਲਓ ਜੀ, ਲੱਗ ਗਏ ਆਪਾਂ ਕਰਨ ਦੁਬਾਰੇ ਸਪਰੇਅ। ਮੈਂ ਤੇ ਚਾਚਾ ਰੂਪ ਸੰਦੇਹਾ ਸੁਨੇਹਾ ਕਰ ਦਿੰਨੇ ਆ। ਢੋਲਿਆਂ ਦਾ ਪ੍ਰੈਸ਼ਰ ਬਹੁਤ ਆ ਚਾ ਨਾ। ਇੱਧਰ ਤਾਂ ਦਵਾਈ ਬਹੁਤ ਆਉਂਦੀ ਆ ਹਵਾ ਦੇ ਹਿਸਾਬ ਨਾਲ। ਆਦੇ ਅੜੀ ਜੇ ਖੜੀ ਆ ਮੇਰੇ ਹਲਦੀ ਯਾਰ, ਇਹ ਦੋ ਦੋ ਪੱਤਿਆਂ ਤੋਂ ਗਾਹਾਂ ਵਧੀ ਨਹੀਂ ਦਵਾਈ। ਉਹ ਫੁੱਦੂ ਜੀ ਦਵਾਈ ਕਾਹਨੂੰ ਕੰਮ ਕਰਦੀ ਆ ਯਾਰ। ਪਹਿਲਾਂ ਟਹਾਣੇ ਵਾਲੀ ਕਰਤੀ ਲਿਆ ਕੇ ਮੰਗਾਈ ਸੀ ਕਿਸੇ ਤੋਂ।
ਤੁਰਕਾ ਬੜਾ ਵੱਡਾ।
ਤੁਰਦੇ ਆਂ, ਥਾਂ ਨਾ ਰਹਿ ਜੇ ਮਖਿਆ।
ਨਾ ਨਾ, ਮੈਨੂੰ ਕਿਹੜਾ ਤੁਰ ਨਹੀਂ ਰਹਿੰਦਾ ਜਦੋਂ ਤੈਨੂੰ ਮੈਂ ਕਹੀ ਜਾਂਦਾ।
ਚੱਲ ਕੋਈ ਗੱਲ ਨਹੀਂ, ਫਿਰ ਮਾੜਾ ਮੋਟਾ ਤੁਰ ਕੇ ਹੀ ਕਰਾਂਗੇ ਸਪਰੇ ਤਾਂ।
ਰਹਿੰਦਾ ਨਹੀਂ।
ਆਪਣੀ ਉਧਰੋਂ ਢੋਲੀ ਮੋੜਿਆ ਆਵੇ ਸਿਰੇ ਤੇ ਬਸ।
ਤੈਨੂੰ ਉੱਥੇ ਜਗ੍ਹਾ ਰਹਿੰਦਾ ਬੰਦਾ ਬੜਾ ਬਜੂਜੀ ਦੇ ਵਿੱਚ ਵਿੱਚ
ਪ੍ਰੈਸ਼ਰ ਤਾਂ ਬਹੁਤ ਆ ਢੋਲੀਆਂ ਦਾ। ਲਓ ਜੀ, ਕਰ ਦਈਏ ਕਰਾਂ, ਫਿਰ ਦੇਖਦੇ ਆਂ ਇਹਨੂੰ ਗਾਹਾਂ ਕੀ ਗੱਲਬਾਤ ਆ। ਹੁਣ ਲਿਆਂਦੀ ਆ ਇਹ ਸਪੈਸ਼ਲੀ। ਕਿਤੇ ਕਿਤੇ ਪੱਤੇ ਵਧੀਆ ਚੀਰ ਗਏ, ਕਿਤੇ ਕਿਤੇ ਨਹੀਂ ਚੀਰੇ ਜੇ ਹਨਾ, ਅੜੀ ਜੇ ਖੜੀ ਆ।
ਦਵਾਈ ਵਧੀਆ ਹੋਈ ਚਲਾ ਦੂਗੀ ਇਹ।
ਨਾ ਨਾ, ਦਵਾਈ ਵਧੀਆ ਇਹ। ਦਵਾਈ ਤਾਂ ਉਹਨੇ ਪੂਰੀ ਕਹਿ ਕੇ ਦਿੱਤੀ ਆ ਮੈਨੂੰ, ਕਹਿੰਦਾ ਵੀ ਦਵਾਈ ਨਹੀਂ ਮਾੜੀ। ਬਾਕੀ ਦੇਖਦੇ ਆ ਭਾਈ। ਸਪਰੇਹਾਂ ਤਾਂ ਇਹ ਭਾਲਦੀ ਆ ਫਿਰ। ਇਹ ਜਦੋਂ ਹਰੀ ਹੋ ਜਾਂਦੀ ਉਹਦੀ ਸਪਰੇਹਾਂ ਤੇ ਜ਼ੋਰ ਹੁੰਦਾ। ਹਲੇ ਐ ਨਹੀਂ ਪਤਾ ਕਹਿ ਕੇ ਕਰਨੀਆਂ ਪੈਣਗੀਆਂ।
ਆਪਾਂ ਢੋਲ ਦੇ ਡਾਕਟਰ
ਹੈਂ, ਢੋਲ ਨਾਲ ਯਾਰ ਗੱਲ ਨਹੀਂ ਬਣਦੀ, ਢੋਲ ਨਾਲ ਨਾ ਕਈ ਵਾਰ ਥਾਂ ਰਹਿ ਜਾਂਦਾ।
ਤੋਰ ਤੋਰ ਮਾਰਾ ਤੋਰਾ ਮੁੜ ਕੇ ਕਿਵੇਂ ਜਾਊ?
ਆ ਗਿਆ ਆ ਗਿਆ ਆ ਗਿਆ ਆ ਗਿਆ, ਕੋਈ ਨਾ। ਦੂਜੀ ਵਾਰ ਚ ਆਪਾਂ ਕਿਆਰਾ ਮੋੜ ਕੇ ਲੈ ਜਾ ਕਰਾਂਗੇ। ਉਹਦੇ ਮੈਨੂੰ ਸਾਡੇ ਗੁਆਂਢੀ ਕਹਿੰਦੇ ਕਿ ਸੰਦੇਸ਼ ਹੀ ਪੰਗਾ ਛੇੜ ਲਿਆ। ਮੈਂ ਕਿਹਾ ਬਾਈ ਸਪਰੇਅ ਬਿਨਾਂ ਹੁੰਦੀ ਨਹੀਂ ਇਹ, ਸਪਰੇਅ ਬਿਨਾਂ ਮੂੰਗੀ ਨਹੀਂ ਹੁੰਦੀ ਜੇ ਕਰਨੀ ਆ ਸ਼ੌਂਕ ਨਾਲ। ਇੱਕ ਆ ਖੱਡਾਂ ਜਿਹੀਆਂ ਨਹੀਂ ਮਰੀਆਂ ਇਹਦੀਆਂ ਯਾਰ, ਖਾਲ ਚੋਂ ਬਥੇਰਾ ਸੀਮੈਂਟ ਲਾਇਆ ਸੀ। ਐਤਕੀ ਮਿੱਟੀ ਲਾਉਣੀ ਸੀ, ਮਿੱਟੀ ਲੱਗੀ ਨਹੀਂ। ਖੜ ਜਾ ਮਾੜਾ ਜਿਹਾ, ਹੈ ਤਾਂ ਇਹਨੂੰ ਜੂੰ ਜੂੰ ਜਿਹੀ ਆ ਨਾ, ਉਹ ਜੂੰ ਜਿਹੀ ਆ ਇਹਨੂੰ ਹੈ ਤਾਂ ਜਿਹੜਾ ਜੂੰ ਜਿਹਾ ਪਾਇਆ ਸਾਰਾ ਤਾਂ ਨਹੀਂ ਕਿਹਾ ਆਉਂਦਾ ਰਹੂਗਾ ਹਨਾ। ਮਾੜੀ ਪਾਂਤ ਛੱਡ ਦਿਆਂਗੇ, ਉਧਰੋਂ ਨਾਲ ਲੱਗ ਕੇ ਆ ਜਾਂਗੇ ਵੱਟ ਦੇ। ਲਓ ਜੀ ਕਰਕੇ ਸਪਰੇਹਾਂ ਹੋ ਜੀਏ ਵਿਹਲੇ, ਫਿਰ ਹੋਰ ਕੰਮ ਧੰਦੇ। ਕੱਲ ਤਾਂ ਉਹੀ ਦਿਨ ਲੰਘ ਗਿਆ ਸਾਰਾ ਰਜਿਸਟਰੀਆਂ ਰੱਪਿਆਂ 'ਚ ਹੀ। ਕਿਸੇ ਦੀ ਰਜਿਸਟਰੀ ਕਰਾਤੀ, ਕਿਸੇ ਦਾ ਕੁਛ ਕਰਾਤਾ। ਚਲੋ ਦੱਸੋ ਕਿਵੇਂ ਲੱਗਿਆ, ਜੇ ਕੋਈ ਹੋਰ ਕਿਸੇ ਨੂੰ ਪਤਾ ਹੋਇਆ ਦਵਾਈ ਦਾ ਉਹ ਵੀ ਜ਼ਰੂਰ ਦੱਸੋ ਸਾਨੂੰ ਯਾਰ, ਉਹ ਹਿਸਾਬ ਨਾਲ ਕਰ ਦਿਆਂਗੇ। ਚਾਚਾ ਰੂਪ ਥੋੜਾ ਜਿਹਾ ਕਾਹਲੀ ਵੱਧ ਤੁਰਦਾ, ਇਹਨੂੰ ਲਿਆ ਵਿਚਾਰੇ ਨੂੰ ਤੜਕੇ ਤੜਕੇ ਚੜਾ ਕੇ। ਮੈਂ ਕਿਹਾ ਯਾਰ ਫੇਰ ਫੇਰ ਦਾ ਫੇਰ ਹੀ ਹੋ ਜਾਂਦਾ ਜਿਹੜਾ ਕੰਮ ਹੋ ਜੇ ਵਧੀਆ। ਇਹ ਹੁਣ ਦੂਜੇ ਤੀਜੇ ਦਿਨ ਅਸਰ ਵਧੀਆ ਕਰ ਜੂਗੀ, ਬਾਕੀ ਦੇਖਦੇ ਆਂ ਜੇ ਕਰਮਾਂ 'ਚ ਹੋਈ ਤਾਂ ਦੋ ਦਾਣੇ ਦਾਣੇ ਹੋ ਜਾਣਗੇ। ਜੇ ਭਾਈ ਹੁਣ ਰੱਬ ਦੇ ਉੱਤੋਂ ਤਾਂ ਕੋਈ ਗੱਲ ਹੈ ਨਹੀਂ। ਚਲੋ ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੱਸੋ ਸਾਨੂੰ ਕਿਵੇਂ ਲੱਗੇ, ਜੇ ਕੋਈ ਹੋਰ ਸਪਰੇਅ ਤੋਂ ਕਿਸੇ ਨੁਕਸਾ ਹੋਇਆ ਕਿਸੇ ਕੋਲ ਵਧੀਆ ਤਾਂ ਉਹ ਦੱਸੋ, ਆਪਾਂ ਉਹ ਵੀ ਕਰ ਦਿਆਂਗੇ। ਮੂੰਗੀ ਹਰੀ ਵਧੀਆ ਹੋਈ ਹੈ, ਜਿਹੜੇ ਹਿਸਾਬ ਨਾਲ ਬੀਜ ਪਾਇਆ ਸੀਗਾ, ਵਾਹਣ ਆਪਾਂ ਬਣਾ ਕੇ ਬੀਜਿਆ ਸੀ ਵਧੀਆ, ਉਹ ਆਪਾਂ ਹੁਣ ਤੇ ਮਿਹਨਤ ਵੀ ਕਰੀ ਜਾਂਦੇ ਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਓਕੇ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।